ਦੇਖੋ, ਮੇਰੀ ਉਸ ਪਰਿਵਾਰ ਦੇ ਨਾਲ ਇੱਕ ਤਰ੍ਹਾਂ ਦੀ ਮੇਰੇ ਖਿਆਲ ਕਿ ਜਿਸ ਰੂਪ 'ਚ ਭਾਵੇਂ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਪਰਿਵਾਰਕ ਸਾਂਝ ਹੈ, ਮੇਰੀ ਉਹਨਾਂ ਦੇ ਨਾਲ ਸਾਂਝ ਇਹੀ ਸੀ ਕਿ ਜ਼ਿਆਦਤੀ ਹੋਈ ਸੀ amritpal singh ਦੇ ਨਾਲ, NSA ਲਾਉਣਾ, NSA ਦੀ ਜ਼ਰੂਰਤ ਨਹੀਂ ਸੀ, ਫਿਰ ਡਿਬਰੂਗੜ੍ਹ ਸੁੱਟ ਦੇਣਾ। ਉਹਦੇ ਵਾਸਤੇ ਆਵਾਜ਼ ਵੀ ਬੁਲੰਦ ਕੀਤੀ ਹੈ, ਸਹਿਯੋਗ ਵੀ ਦਿੱਤਾ, ਅਗਾਂਹ ਵੀ ਦੇਵਾਂਗੇ। ਪਰ ਚੋਣਾਂ ਨੂੰ ਲੈ ਕੇ ਜਦੋਂ ਚੋਣਾਂ ਦੀ ਚਰਚਾ ਚੱਲੀ, ਮੈਂ ਜਿਹੜਾ ਪਰਿਵਾਰ ਦਾ ਕਰਤਾ ਧਰਤਾ ਹੈ, ਜਿਹੜਾ ਇਹਨਾਂ ਦਾ ਮੁੱਖ ਸਲਾਹਕਾਰ ਹੈ, ਉਹਦੇ ਨਾਲ ਮੇਰੀ ਇਹੀ ਗੱਲ ਚੱਲਦੀ ਰਹੀ ਵੀ ਚੋਣਾਂ ਆ ਗਈਆਂ ਯਾਰ, ਧਿਆਨ ਰੱਖਿਆ ਜੇ, ਹੋ ਸਕਦਾ ਖਡੂਰ ਸਾਹਿਬ ਤੋਂ ਮੈਨੂੰ ਉਮੀਦਵਾਰ ਲੜਨਾ ਜਾਵੇ। ਉਹ ਕਹਿੰਦੇ ਜੀ ਬਹੁਤ ਚੰਗੀ ਗੱਲ ਹੈ। ਉਹਨੇ ਫਿਰ ਮੈਨੂੰ ਇਹ ਵੀ ਕਿਹਾ ਕਿ ਮੇਰੀ ਅੰਦਰ ਵੀ ਗੱਲ ਹੋ ਗਈ ਹੈ ਭਾਈ amritpal singh ਉਹਨਾਂ ਨਾਲ, ਮੇਰੀ ਪਰਿਵਾਰ ਨਾਲ ਵੀ ਹੋ ਗਈ ਹੈ, ਤੇ ਉਹ ਕਹਿੰਦੇ ਆ ਕਿ ਕੋਈ ਨਹੀਂ, ਹੋਰ ਪਤਾ ਨਹੀਂ ਇਹਦਾ ਕੀ ਕਰਦੇ ਆ, ਅਸੀਂ ਵਲਟੋਹਾ ਸਾਹਿਬ ਦੀ ਜਿਹੜੀ ਆ ਜ਼ਰੂਰ ਮਦਦ ਕਰਾਂਗੇ। ਉਹ ਜਾਣਨ, ਉਹ ਜਾਣਨ, ਮੈਂ ਤਾਂ ਉੱਥੇ ਜਾ ਕੇ ਕਹਿ ਕੇ ਆਇਆ ਕਿ ਮੈਂ ਉਹ ਬੰਦੇ ਨੂੰ ਪੁੱਛ ਲਓ, ਮੇਰੇ ਮੂੰਹ ਤੇ ਲੈ ਆਓ। ਹਾਂਜੀ। ਤੇ ਦੂਜੀ ਗੱਲ ਜਿਹੜੀ ਹੈ ਕਿ ਮੈਂ ਇਹ ਵੀ ਗੱਲ ਕੀਤੀ ਕਿ ਮੈਂ ਯਾਰ ਕੁਸਰ ਮੁਸਰ ਜੀ ਸੁਣਦਾ ਕੋਈ ਇਹ ਤਾਂ ਨਹੀਂ ਕਿ ਉਹਨਾਂ ਚੋਣ ਲੜਨੀ। ਉਹ ਇਹੀ ਵੀ ਨਹੀਂ ਜੀ, ਨਾ ਉਹਨਾਂ ਦਾ ਏਜੰਡਾ ਹੈ, ਚੋਣਾਂ 'ਚ ਉਹਨਾਂ ਆਉਣਾ ਨਹੀਂ, ਤੇ ਪਰਿਵਾਰ ਦੀ ਜਾਂ ਸਾਰਿਆਂ ਦੀ ਇੱਛਾ ਇਹ ਹੈ ਕਿ ਭਾਵੇਂ ਕੋਈ ਕਹੀ ਜਾਵੇ ਅਸੀਂ ਇਸ ਕੰਮ 'ਚ ਨਹੀਂ ਆਉਣਾ। ਮੈਂ ਚੱਲ ਗੱਲ ਨਿਬੜ ਗਈ।
ਇਹ ਥੋੜ੍ਹੇ ਦਿਨ ਪਹਿਲਾਂ ਦੀ ਗੱਲ।
ਹਾਂ, ਲਗਾਤਾਰ ਹੀ 20-25 ਦਿਨ ਤੋਂ ਲਗਾਤਾਰ ਹੀ ਐਪੀਸੋਡ ਚੱਲਦਾ ਰਿਹਾ। ਹਾਂਜੀ। ਫਿਰ ਆ ਜਾਂਦਾ ਆ ਐਡਵੋਕੇਟ ਰਾਜਦੇਵ ਸਿੰਘ ਦਾ ਐਪੀਸੋਡ। ਉਹ ਭਾਈ amritpal singh ਹੋਰਾਂ ਨਾਲ ਮੁਲਾਕਾਤ ਕਰਕੇ ਆਉਂਦਾ ਤੇ ਜੇਲ੍ਹ ਤੋਂ ਬਾਹਰ ਆਣ ਕੇ ਅਨਾਉਂਸਮੈਂਟ ਕਰਦਾ ਆ ਕਿ ਆ ਭਾਈ amritpal singh ਖਡੂਰ ਸਾਹਿਬ ਤੋਂ ਚੋਣ ਲੜਨਗੇ। ਹੁਣ ਪਤਾ ਨਹੀਂ ਉੱਥੇ ਕਿਹੜੀ ਸੰਗਤ ਨਾਲ ਉਹਨੇ ਸਲਾਹ ਕਰ ਲਈ। ਹਾਂਜੀ, ਬਾਹਰ ਨਿਕਲ ਕੇ ਤੇ RSS ਦੇ ਨਾਲ ਸੰਬੰਧਿਤ ਬੰਦਾ ਜਿਹੜਾ ਹੈ, ਹਾਂਜੀ, ਜਿਹੜਾ ਉਹਦਾ ਮੈਂਬਰ ਹੈ, ਅੱਜ ਵੀ ਆਨਲਾਈਨ ਜਿਹੜਾ ਆ ਗੂਗਲ ਤੇ, ਉਹ ਆਣ ਕੇ ਅਨਾਉਂਸਮੈਂਟ ਕਰਦਾ ਹੈ। ਚਲੋ ਮੈਂ ਫਿਰ ਉਹ ਸੱਜਣ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਆਹ ਕੀ ਹੈ? ਉਹ ਆਂਦਾ ਤੁਸੀਂ ਤੇ ਹੁਣ ਗੱਲ ਕਰਨ ਡਏ, ਅਸੀਂ ਪਹਿਲਾਂ ਬੜੇ ਪਰੇਸ਼ਾਨ ਹੈ ਵੀ ਇਹਨੂੰ ਕਿਹਨੇ ਅਧਿਕਾਰ ਦਿੱਤਾ ਹੈ।
ਵਕੀਲ ਨੂੰ?
ਹਾਂ, ਵੀ ਵਕੀਲ ਨੇ ਕਿਵੇਂ ਕਰਤਾ? ਕੋਈ ਸਹਿਮਤ ਨਹੀਂ ਜੀ, ਬਿਲਕੁਲ ਨਹੀਂ, ਐਵੇਂ ਉਹਨੇ ਛੁਰਲੀ ਛੱਡੀ ਆ, ਕਿਸੇ ਨੇ ਨੀਗਾ, ਪਰਿਵਾਰ ਨਹੀਂ, ਪਰਿਵਾਰ ਦੇ ਵੀ ਤੁਹਾਡੇ ਸਾਹਮਣੇ ਬਿਆਨ ਆ ਗਏ, ਪਿਤਾ ਦਾ ਵੀ ਆ ਗਿਆ, ਮਾਤਾ ਦਾ ਵੀ ਆ ਗਿਆ ਵੀ ਕੋਈ ਚੋਣ ਨਹੀਂ।
ਅੱਛਾ। ਪਰ ਉਹ ਪਰਿਵਾਰ ਇੱਕ ਅੱਜ ਸਵੇਰੇ ਸੋਸ਼ਲ ਮੀਡੀਆ ਤੇ ਬਾਈਟ ਦੇਂਦੇ ਆ ਜਦੋਂ ਤੁਹਾਡੇ ਮਿਲਣ ਤੋਂ ਬਾਅਦ ਕਿ ਕੀ ਨਾਂ ਦਾ ਕੋਈ ਸਾਡੀ ਹਮਦਰਦੀ ਨਹੀਂ ਹੈ ਜੀ, ਚੋਣ ਲੜਨਗੇ ਅੰਮ੍ਰਿਤਪਾਲ ਜੀ ਸਵੇਰੇ।
ਕਾਹਦੀ ਹਮਦਰਦੀ?
ਮਤਲਬ ਵਲਟੋਹਾ ਸਾਹਿਬ ਮੇਰੇ ਕੋਲ ਸਾਡੇ ਕੋਲ ਆਏ ਸੀ ਤੇ ਅਸੀਂ ਨਹੀਂ ਉਹਨਾਂ ਦੀ ਸਪੋਰਟ ਕੀਤੀ, ਅਸੀਂ ਵੱਖਰੀ ਚੋਣ ਲੜਾਂਗੇ।
ਉਹਨਾਂ ਕਿਹਾ ਕਿ ਅਸੀਂ ਤਾਂ ਖੁਦ ਚੋਣ ਲੜ ਰਹੇ ਹਾਂ, ਉਹਨਾਂ ਕਿਹਾ।
ਯਾਰ ਕੋਈ ਕਿਸ ਨੂੰ ਰੋਕ ਸਕਦਾ? ਮੈਂ ਤੇ ਇੱਕ ਸਿੱਖ ਦੇ ਨਾਤੇ ਜਿਹੜਾ ਸਿੱਖੀ ਸਿਧਾਂਤ ਹੈ, ਜਿਹੜੀ ਪੰਥਕ ਸੋਚ ਹੈ, ਉਹਦੇ ਮੁਤਾਬਕ ਜਿਹੜੀ ਸਾਨੂੰ ਗੁਰੂ ਸਾਹਿਬਾਨ ਨੇ ਸਿੱਖਿਆ ਦਿੱਤੀ ਹੈ ਕਿ ਵਖਰੇਵੇਂ ਹੋ ਜਾਂਦੇ ਨੇ ਤੇ ਸਿੱਖ ਦਾ ਫਰਜ਼ ਬਣਦਾ ਆ ਦੂਜੇ ਕੋਲੇ ਚੱਲ ਕੇ ਚੱਲ ਜੇ ਤੇ ਆਪਣੇ ਆਪ ਹੀ ਦੁਵਿਧਾ ਦੂਰ ਹੋ ਜਾਂਦੀ ਹੈ। ਮੈਂ ਜਾ ਕੇ ਨਿਮਰਤਾ ਨਾਲ ਬੇਨਤੀ ਕੀਤੀ ਹੈ, ਅਸੀਂ ਹੋਰ ਵੀ ਗੱਲਾਂ ਬਾਤਾਂ ਕੀਤੀਆਂ। ਮੈਂ ਤਾਂ ਇਹੀ ਕਿਹਾ ਕਿ ਵੀ ਮੈਨੂੰ ਪਹਿਲੋਂ ਕਿਉਂ ਜਿਹੜਾ ਆ ਇਹ ਗੱਲ ਚੱਲਦੀ ਰਹੀ ਹੈ। ਮੈਂ ਕਿਹਾ ਉਹ ਤੁਹਾਡਾ ਕਰਤਾ ਧਰਤਾ ਮੈਂ ਉਹੀ ਆਣ ਕੇ ਕਹਿ ਦੇ ਕਿ ਨਹੀਂ ਮੇਰੇ ਨਾਲ ਗੱਲਾਂ ਚੱਲਦੀਆਂ ਰਹੀਆਂ। ਹੁਣ ਤੁਸੀਂ ਕਹੀ ਜਾਓ ਜੀ ਪੈਂਤੜੇ ਵਰਤਣੇ ਪੈਂਦੇ ਆ ਜੀ, ਤੇ ਕਈ ਵਾਰ ਮਤਲਬ ਲਾਉਂਦੇ ਹਾਂ ਪ੍ਰੋਗਰਾਮ ਚੇਂਜ ਕਰਨਾ ਪੈਂਦਾ ਹੈ। ਤੇ ਮੈਂ ਕਿਹਾ ਫਿਰ ਚੇਂਜ ਕਿਉਂ ਕਰਦੇ ਆ? ਪ੍ਰੋਗਰਾਮ ਹੀ ਉਹਨਾਂ ਐਲਾਨ ਕਰੀਏ ਜਿੰਨੇ ਤੇ ਆਪਾਂ ਖੜੋ ਸਕਦੇ ਹਾਂ, ਉਨੀ ਗੱਲ ਕਰੀਏ। ਹਾਂਜੀ, ਚਲੋ ਇਹ ਕੋਈ ਬਹਿਸ ਬਹਿਸ ਵਾਲੀ ਗੱਲ ਨਹੀਂ ਸੀਗੀ। ਮੈਂ ਤੁਹਾਡੀਆਂ ਗੱਲਾਂ ਕਰਕੇ ਮੈਂ ਇਸ ਪਾਸੇ ਵਧਿਆ, ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਹਾਂਜੀ, ਤੇ ਮੈਂ ਪਾਰਟੀ ਨੂੰ ਨਾ ਕਰ ਦਿੰਦਾ। ਮੈਂ ਕਿਹਾ ਜਦੋਂ ਮੇਰੇ ਬਾਰੇ ਫਾਈਨਲ ਹੋ ਗਿਆ, ਸਾਰਾ ਕੁਝ ਹੋ ਗਿਆ, ਸਿਰਫ ਇਹ ਵੇਖਦੇ ਸੀ ਵੀ ਕਾਂਗਰਸ ਵੱਲੋਂ ਕੌਣ ਆਉਂਦਾ ਆ, ਹਾਂਜੀ, ਤੇ ਉਸ ਤੋਂ ਬਾਅਦ ਜਿਹੜਾ ਆ ਸ਼ਾਇਦ ਐਲਾਨ ਕਰਨਾ, ਇਸੇ ਕਰਕੇ ਖਡੂਰ ਸਾਹਿਬ ਦੀ ਰੱਖੀ ਸੀਗੀ। ਤੇ ਮੈਂ ਕਿਹਾ ਫਾਈਨਲ ਤਾਂ ਹੋਇਆ ਬੈਠਾ ਸੀ। ਚਲੋ ਉਹਨਾਂ ਨੇ ਆਪ ਦੀ ਦਲੀਲ ਦਿੱਤੀ, ਮੈਂ ਆਪ ਦੀ ਦਲੀਲ ਦਿੱਤੀ, ਬੜੇ ਵਧੀਆ ਮਾਹੌਲ 'ਚ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ ਤੇ ਇਵੇਂ ਮਾਣ ਸਤਿਕਾਰ ਨਾਲ ਵੀ ਗੱਲਬਾਤ ਹੋਈ ਹੈ। ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਵਿਚਾਰ ਕਰੋ, ਉਹ ਮੈਨੂੰ ਕਹਿੰਦੇ ਤੁਸੀਂ ਵਿਚਾਰ ਕਰੋ। ਮੈਂ ਠੀਕ ਹੈ ਜੀ।
ਵਿਚਾਰ ਕਰੋ ਵਲਟੋਹਾ ਸਾਹਿਬ?
ਨਹੀਂ, ਮੈਂ ਤਾਂ ਉਹਨਾਂ ਨੂੰ ਵੀ ਦੱਸਤਾ ਸੀ, ਮੈਂ ਕਿਹਾ ਮੈਂ ਦੱਸਤਾ ਸੀਗਾ, ਮੈਂ ਕਿਹਾ ਤੁਸੀਂ ਫੈਸਲਾ ਲਿਆ ਪਰਿਵਾਰ ਨੇ, ਜਾਂ ਤੁਹਾਡੇ ਦੋ ਚਾਰ ਸਲਾਹਕਾਰ ਹੋਰ ਹੋ ਸਕਦੇ, ਮੈਂ ਕਿਹਾ ਤੁਸੀਂ ਉਹਨਾਂ ਨਾਲ ਸਲਾਹ ਕਰ ਲਓ, ਠੀਕ ਹੈ, ਤੁਹਾਡੇ ਲਈ ਸਲਾਹ ਕਰਨੀ ਸੌਖੀ ਹੈ।
ਆਪਣਾ ਫਾਈਨਲ ਲਾਓ।
ਤੇ ਮੈਂ ਕਿਹਾ ਮੇਰੇ ਬਾਰੇ ਜਿਹੜਾ ਫੈਸਲਾ ਲੈਣਾ ਉਹ ਪਾਰਟੀ ਨੇ ਲੈਣਾ, ਤੁਸੀਂ ਪਾਰਟੀ ਤੱਕ ਪਹੁੰਚ ਕਰ ਲਓ, ਤੁਹਾਡੀ ਉਹਨਾਂ ਤੱਕ ਪਹੁੰਚ ਹੈਗੀ ਹੈ, ਮਿਲਦੇ ਵੀ ਰਹੇ ਆ। amritpal singh ਹੋਰਾਂ ਦੀ ਮਾਸੀ ਤੇ ਹੋਰ ਰਿਲੇਟਿਵ ਜਿਹੜੇ ਆ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਸ ਸੰਬੰਧੀ ਮਿਲ ਕੇ ਵੀ ਆਉਂਦੇ ਰਹੇ, ਪਹਿਲਾਂ ਚੋਣਾਂ ਨੂੰ ਨਹੀਂ, ਦੂਸਰੇ ਮਸਲੇ ਨੂੰ ਲੈ ਕੇ ਹੈ ਹਾਂ, ਐਨਐਸਏ ਲੱਗਾ ਜਾਂ ਉਸ ਤੋਂ ਬਾਅਦ ਮੋਰਚਾ ਮਾਰਚਾ ਕਈ ਕੁਛ ਜਿਹੜਾ ਉਹ ਬੀਬੀ ਮੇਰੀ ਵੀ ਸਾਂਝ ਵਾਲੀ।
ਜਦੋਂ ਐਨਐਸਏ ਲੱਗਾ। ਮਤਲਬ ਪਹਿਲਾਂ ਵੀ ਤੁਸੀਂ ਵੀ ਪਹਿਲਾਂ ਬੋਲੇ ਸੀ ਐਨਐਸਏ ਲੱਗਣ ਤੋਂ ਬਾਅਦ ਕਿ ਹੱਕ ਚ ਆਏ ਸੀ ਆਪਾਂ ਉਹਦੇ amritpal.
ਨਹੀਂ, ਹੱਕ 'ਚ ਤੇ ਅੱਜ ਵੀ ਹੈ ਐਨਐਸਏ। ਤੇ ਦੇਖੋ ਐਨਐਸਏ ਵਰਗਾ ਤੁਸੀਂ ਇੱਕ ਰੂਟੀਨ ਦਾ ਉੱਥੇ ਜੋ ਕੁਝ ਵੀ ਹੋਇਆ ਅਜਨਾਲੇ 'ਚ ਕਿਸੇ ਨੇ ਓਹਲਾ ਨਹੀਂ ਗਾ। ਤੁਸੀਂ ਮੁਕੱਦਮਾ ਦਰਜ ਕਰਦੇ ਹੋ, 307 ਦਾ ਮੁਕੱਦਮਾ ਤੁਸੀਂ ਲਾਤਾ ਆ ਤੇ ਤੁਸੀਂ ਚੱਕ ਕੇ ਉਹਨੂੰ ਜੇਲ੍ਹ 'ਚ ਬੰਦ ਕਰਦੇ ਹੋ, ਕਾਨੂੰਨੀ ਕਾਰਵਾਈ ਕਰਦੇ ਹੋ, ਚੱਕ ਕੇ ਤੁਸੀਂ ਐਨਐਸਏ ਲਾ ਕੇ ਡਿਬਰੂਗੜ੍ਹ ਸੁੱਟ ਦਿੰਦੇ।
ਵਲਟੋਹਾ ਸਾਹਿਬ, ਪੰਥਕ ਹਲਕਾ ਉਲਝਦੇ ਹੋਏ ਨਜ਼ਰ ਆਉਂਦੇ ਨੇ ਇੱਕ ਦੂਜੇ ਦੇ ਨਾਲ।
ਮੈਂ ਨਹੀਂ ਜੀ, ਮੇਰਾ ਸਮਰਥਕ ਨਾ ਤੇ ਮਾੜਾ ਕਮੈਂਟ ਕਰੂਗਾ ਤੇ ਨਾ ਪੋਸਟ ਪਾਊਗਾ। ਪਾਉਣ ਨੂੰ ਤਾਂ ਮੈਨੂੰ ਬਥੇਰਾ ਕੁਝ ਕਹੀ ਕਹੀ ਜਾਂਦੇ, ਪਰ ਜਿੰਨਾ ਕਿ ਮੇਰੀ ਨੌਲੇਜ ਆਉਂਦਾ ਮੈਂ ਸਾਰਿਆਂ ਨੂੰ ਮਨਾ ਕੀਤਾ ਮੈਂ ਸਭ ਨੂੰ ਮਨਾ ਕੀਤਾ, ਪਰ ਮੈਂ ਉਹਨਾਂ ਨੂੰ ਉੱਥੇ ਸਵੇਰੇ ਇਹ ਵੀ ਗੱਲ ਕੀਤੀ ਸੀ, ਮੈਂ ਕਿਹਾ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਗਾ ਵੀ ਤੁਹਾਡੇ ਜਿਹੜੇ ਆ ਤੁਸੀਂ ਆਪਦੇ ਵੱਲੋਂ ਕਹੋ ਪਰਿਵਾਰ ਵੱਲੋਂ ਕਿ ਭਾਈ ਕੁੜੱਤਣ ਵਾਲੀਆਂ ਗੱਲਾਂ ਜਾਂ ਐਵੇਂ ਇਲਜ਼ਾਮਬਾਜ਼ੀ ਵਾਲੀਆਂ ਕਿਰਦਾਰ ਕੁਸ਼ੀ ਵਾਲੀਆਂ ਗੱਲਾਂ ਨਾ ਕਰੀਏ। ਮੈਂ ਕੋਈ ਇੱਧਰੋਂ ਲੱਗ ਪਿਆ, ਕੋਈ ਉੱਧਰੋਂ ਲੱਗ ਪਿਆ, ਤਮਾਸ਼ਾ ਬਣ ਜਾਣਾ ਹੈ, ਬੇਗਾਨੇ ਵੇਖਣਗੇ। ਹਾਂਜੀ, ਤੇ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਕਹਿ ਦਿਓ ਵੀ ਇਹਨਾਂ ਕੰਮਾਂ 'ਚ ਨਾ ਪੈਣ, election ਲੜਨ, election ਲੜਨ।
ਠੀਕ, ਡਨ।